ਜਿਹੜੇ ਕਿ ਪੈਸੇ ਗਿਣਨ ਵਾਲੀ ਮਸ਼ੀਨ ਹੈ ਜਿਹੜੀ ਉਹ ਮਗਾਈ ਗਈ ਹੈਗੀ ਹੈਗੀ ਤੇ ਲਗਾਤਾਰ ਸੀਬੀਆਈ ਦੀ ਸਰਚ ਜਿਵੇਂ ਜਾਰੀ ਹੈ ਡੀਆਈਜੀ ਹਰਚਨਪੂਰ ਲਰ ਦੇ ਘਰੇ ਜਿਹੜੀ ਮਸ਼ੀਨ ਹੈ ਜਿਹੜੀ ਪੈਸੇ ਗਿਣਨ ਵਾਲੀ ਉਹ ਆਖਰਕਾਰ ਮਗਾਈ ਗਈ ਹੈ ਕਿਉਂਕਿ ਸਰਚ ਜਿਸ ਤਰ੍ਹਾਂ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ ਤਾਂ ਤੁਸੀਂ ਦੇਖੋ ਕਿ ਆਖਰ ਕੈਸ਼ ਜਾਦੇ ਹੋ ਸਕਦਾ ਇਸ ਕਰਕੇ ਮਸ਼ੀਨ ਹੈ ਜਿਹੜੀ ਪੈਸੇ ਗਿਣਨ ਵਾਲੀ ਉਹ ਸੀਬੀਆਈ ਦੀ ਟੀਮ ਹੈ ਲੈ ਕੇ ਜਿਹੜੀ ਪਹੁੰਚੀ ਹੈਗੀ ਸਮਾਂ ਜ਼ਿਆਦਾ ਲੱਗ ਰਿਹਾ ਤਾਂ ਹੋ ਸਕਦਾ ਕਿ ਕੈਸ਼ ਹੈ ਜਿਹੜਾ ਉਹ ਵੀ ਘਰੋਂ ਬਰਾਮਦ ਹੋਇਆ ਹੋਵੇ ਜਿੱਤੋਂ ਬਾਅਦ ਆਖਰਕਾਰ ਇਹ ਤਸਵੀਰਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਡੀਆਈਜੀ ਹਰਚੰਨ ਪੁੱਲਰ ਦੇ ਘਰ ਤੋਂ ਨੇ ਜਦੋਂ ਦੁਪਹਿਰੇ ਆਖਰ ਹਰਾਸਤ ਚੱਲਿਆ ਜਾਂਦਾ ਤੇ ਆਖਰਕਾਰ ਕਿਤਨਾ ਕਿਤੇ ਜਦੋਂ ਸਰਚ ਲੰਬੀ ਚੱਲਦੀ ਹੈ ਕੈਸ਼ ਬ੍ਰਾਮਦ ਹੁੰਦਾ ਤਾਂ ਲਾਜ਼ਮੀ ਜੀ ਗੱਲ ਹੈ ਕਿ ਇਸ ਤਰ੍ਹਾਂ ਦੇ ਨਾਲ ਜਿਹੜੀ ਸੀਬੀਆਈ ਨੇ ਆਪਦੀ ਗੱਡੀ ਦੇ ਵਿੱਚ ਪੈਸੇ ਗਿਣਨ ਵਾਲੀ ਜਿਹੜੀ ਮਸ਼ੀਨ ਮੰਗਾਈਆ ਯਾਨੀ ਕਿ ਲਾਜ਼ਮੀ ਜੀ ਗੱਲ ਹੈ ਕੈਸ਼ ਜਾਦੇ ਆ ਕੈਸ਼ ਜਾਦੇ ਹੋਣ ਦੇ ਚੱਲਦੇ ਹੀ ਮਸ਼ੀਨ ਹੁਣ ਮੰਗਾਈ ਗਈ ਹੈ ਤੇ ਸਭ ਤੋਂ ਜ਼ਿਆਦਾ ਅਮ ਤੌਰ ਤੇ ਅਸੀਂ ਦੇਖਦੇ ਹੁੰਦੇ ਹਾਂ ਵੀ ਜੇਕਰ ਕੈਸ਼ ਬਹੁਤ ਜ਼ਿਆਦਾ ਹੋ ਜੇ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਸੀਬੀਆਈ ਮਸ਼ੀਨ ਮੰਗਵਾਉਂਦੀ ਹੈ ਤਾਂ ਮਸ਼ੀਨ ਮੰਗਾਉਣ ਦਾ ਮਤਲਬ ਵੀ ਇਹੀ ਹੈ ਪੈਸੇ ਜਿਹੜੇ ਅੱਜ ਵੀ ਲੈਂਦੇ ਹੋਏ ਫੜਿਆ ਗਿਆ ਹਰਚਨ ਭੁੱਲਰ ਨੂੰ ਤਾਂ ਉਸ ਚ ਹੁਣ ਤੱਕ ਦਾ ਜਿਹੜਾ ਪਤਾ ਲੱਗ ਰਿਹਾ ਸੀਗਾ ਕਿ ਕਿਸੇ ਵਪਾਰੀ ਤੋਂ ਲਗਾਤਾਰ ਪੈਸੇ ਨੇ ਜਿਹੜੇ ਉਹ ਮੰਤਰੀ ਤੌਰ ਤੇ ਲਏ ਜਾ ਰਹੇ ਸੀਗੇ ਹਾਲਾਕੀ ਇਸ ਪੂਰੇ ਮਾਮਲੇ ਨੂੰ ਲੈ ਕੇ ਕਨਕਲੂਡ ਜਦੋਂ ਸੀਬੀਆਈ ਕਰੂਗੀ ਕਿੰਨੇ ਕਿੰਨ ਫੈਕਟਸ ਦੇ ਵਿੱਚ ਸੱਚਾਈ ਹੈ ਉਹ ਪਤਾ ਲੱਗੂਗਾ ਪਰ ਅੱਜ ਰਾਤ ਲੱਗ ਸਕਦਾ ਹੈ ਕਿ ਜਿਹੜਾ ਕ੍ਰੈਸ਼ ਹੁਣ ਤੱਕ ਇੱਥੋਂ ਮਿਲਿਆ ਉਹਦੀ ਬਰਾਮਦਗੀ ਤੋਂ ਬਾਅਦ ਉਹਨੂੰ ਗਿਣਕੇ ਜਦੋਂ ਹੁਣ ਕਨਕਲੂਡ ਕਰਨਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗ ਪਾਊਗਾ ਕੈਸ਼ ਦੇ ਨਾਲ ਨਾਲ ਹੋਰ ਕੀ ਕੁਝ ਮਿਲੇਗਾ